ਮੈਨੂੰ ਵੀ ਚੱਕਰ ਆਈ ਜਾਂਦੇ ਆ। ਘਰੇ ਜਵਾਕੜੀ ਵੀ ਵਿਚਾਰੀ ਬਿਮਾਰ ਪਈ ਆ। ਹਾਏ ਵੇ ਰੱਬਾ, ਘਰੇ ਤਾਂ ਦਵਾਈ ਲਿਆਉਣ ਨੂੰ ਕੋਈ ਪੈਸਾ ਵੀ ਨਹੀਂ ਮੇਰੇ ਕੋਲ ਵੀ ਮੈਂ ਦਵਾਈ ਦਵਾ ਦਿਆਂ। ਪਤਾ ਨਹੀਂ ਤੜਕੇ ਦੀ ਛੱਡ ਕੇ ਆਈ ਆ। ਪਹਿਲਾਂ ਉਹਨਾਂ ਦੀ ਛੱਤ 'ਤੇ ਗਈ, ਭਾਂਡੇ ਮਜਵਾ ਕੇ ਆਈ, ਸਾਰਾ ਦਿਨ ਰੋਟੀਆਂ ਪਕਾ ਕੇ ਆਈ। ਹੁਣ ਆਈ ਤਾਂ ਹੁਣ ਲੋਕਾਂ ਦੇ ਕੰਮ 'ਚ ਛਿੜ ਗਈ, ਆਪਦੇ ਜਵਾਕਾਂ ਦੀ ਵੀ ਗੌਰ ਨਹੀਂ। ਹਾਏ ਰੱਬਾ, ਤੂੰ ਕਹੇ ਜਿਹੇ ਦਿਨ ਦਿਖਾਉਣਾ, ਇੰਨੇ ਮਾੜੇ ਦਿਨ ਨਾ ਦਿਖਾਇਆ ਕਰ। ਓਹੋ, ਕਰਕੇ ਦਵਾ ਦਵ ਕੰਮ ਜਾ ਮੈਂ ਨਾ ਜਵਾਕਾਂ ਦਾ ਤਾਂ ਹਾਲ ਦੇਖ ਲਾਂ ਜਾ ਕੇ। ਉਹ ਜਵਾਕੜੀ ਹੈ ਵਿਚਾਰੀ, ਉਹ ਨਾਲ ਆ ਕੇ ਗੋਹਾ ਕੂੜਾ ਸਟਿਆ ਜਾਂਦੀ ਸੀ, ਉਹ ਵੀ ਪੈ ਗਈ। ਰੱਬਾ, ਤੂੰ ਕਿਉਂ ਨਹੀਂ ਗਰੀਬ ਦੀ ਦਾਸਤਾ ਸੁਣਦਾ, ਕਿਉਂ ਨਹੀਂ ਇੱਕੋ ਜਿਹੇ ਕਰਦਾ? ਕੋਈ ਮਹਿਲ ਮਨਾਰੇ ਚਿਣੀ ਬੈਠਾ, ਕੋਈ ਦਵਾਈਆਂ ਨੂੰ ਵੀ ਤਰਸੀ ਜਾਂਦਾ। ਉਹ ਜਵਾਕੜੀ ਤਾਂ ਬਿਮਾਰ ਹੋਈ ਸੀ ਹੋਈ ਸੀ, ਹੁਣ ਮੈਨੂੰ ਵੀ ਚੱਕਰ ਲੱਗੇ ਪਏ। ਓਹੋ, ਚੱਲ ਹੁਣ ਐਂ ਕਰਦੀ ਹਾਂ, ਗੋਹਾ ਜਿਹਾ ਸਿੱਟ ਕੇ ਇਹਨਾਂ ਦਾ ਟੱਪ ਜਾਂਦੀ ਹਾਂ ਘਰੇ, ਜਵਾਕਾਂ ਦਾ ਹਾਲ ਦੇਖਦੀ ਹਾਂ। ਚਾਰ ਘਰਾਂ ਦੇ ਤਾਂ ਜਾ ਆਈ, ਪੈਸੇ ਮੰਗਿਆ ਈ ਵੀ ਭਾਈ ਮੇਰੀ ਜਵਾਕੜੀ ਬਿਮਾਰ ਹੈ, ਪੈਸੇ ਦੇ ਦਿਓ ਅਤੇ ਮੈਂ ਦਵਾਈ ਦਵਾ ਦਿਆਂ ਉਹਨੂੰ। ਕਿਸੇ ਨੇ ਨਹੀਂ ਫਰਿਆਦ ਸੁਣੀ। ਦੇਖਦੀ ਹਾਂ, ਜਾ ਕੇ ਆਉਂਦੀ ਹਾਂ ਪ੍ਰੀਤੋ ਕੋਲ, ਜੇ ਦੇਊਗੀ ਤਾਂ। ਆਹ ਗੋਹਾ ਜਿਹਾ ਤਾਂ ਸੁੱਟਦਾ ਇੱਕ ਤਾਂ, ਜੇ ਕੰਮ ਜਿੰਨੇ ਛੇੜੇ ਨੇਗੇ, ਜੇ ਕੰਮਾਂ ਦਾ ਸਿਰਾ ਹੋਊਗਾ ਤਾਂ ਹੀ ਪਾਸੇ ਜੋਕਰੀ ਹੋਊਗੀ। ਓਹੋ, ਜਵਾਕੜੀ ਦਾ ਪਤਾ ਨਹੀਂ ਕੀ ਹਾਲ ਹੋਊਗਾ। ਹਾਏ ਵੇ ਰੱਬਾ, ਕਿੰਨਾ ਮੇਲੀ ਜਾਂਦੀ ਸੀਗੀ। ਬੂ ਜੇ ਮੈਂ ਮਰ ਜਾਂ, ਜੇ ਪ੍ਰੀਤੋ ਤੋਂ ਵੀ ਪੈਸੇ ਨਾ ਮਿਲੇ, ਬੂ ਮੈਂ ਕਿੱਥੋਂ ਆਪਦੀ ਜਵਾਕੜੀ ਨੂੰ ਦਵਾਈ ਦਵਾਉਂਗੀ? ਮੈਥੋਂ ਤਾਂ ਦਰਦ ਰੱਬਾ ਦੇਖਿਆ ਨਹੀਂ ਜਾਂਦਾ। ਤੜਕੇ ਵੀ ਘਰੇ ਰੋਟੀ ਪਕਾਉਣ ਨੂੰ ਆਟਾ ਨਹੀਂ ਸੀ, ਦੋ ਰੋਟੀਆਂ ਪਕਾਈਆਂ ਸੀ, ਉਹੀ ਮੰਗਤਾ ਮੰਗਣ ਆ ਗਿਆ, ਹਾਰ ਕੇ ਮੈਂ ਉਹਨੂੰ ਖਵਾ ਦਿੱਤੀ। ਮੇਰੇ ਤਾਂ ਜਵਾਕ ਵਿਚਾਰੇ ਭੁੱਖ ਨੇ ਬਿਮਾਰ ਹੋਈ ਜਾਂਦੇ। ਪਤਾ ਨਹੀਂ ਰੱਬਾ ਤੂੰ ਕਹੇ ਜੇ ਮਾੜੇ ਦਿਨ ਦਿਖਾਉਣਾ। ਅੱਗੇ ਕੰਮ ਤਾਂ ਕਰਨਾ। ਹਾਏ ਵੇ ਰੱਬਾ, ਤੂੰ ਕਹੇ ਜੇ ਦਿਨ ਦਿਖਾਉਣਾ ਹੈਗਾ। ਨਾ ਸਿਆਲ ਜਾਂਦੇ ਦਾ ਪਤਾ ਲੱਗਦਾ, ਨਾ ਗਰਮੀ ਆਉਂਦੀ ਦਾ ਪਤਾ ਲੱਗਦਾ। ਸਾਰਾ ਦਿਨ ਲੋਕਾਂ ਦੇ ਕੰਮਾਂ 'ਚ ਟੱਪ ਜਾਂਦਾ। ਇੰਨਾ ਲੋਕਾਂ ਦਾ ਮੈਂ ਕੰਮ ਕਰਦੀ ਹਾਂ, ਫਿਰ ਵੀ ਅੱਜ ਜਵਾਕੜੀ ਨੂੰ ਦਵਾਈ ਦਵਾਉਣ ਨੂੰ ਕੋਲੇ ਪੈਸਾ ਨਹੀਂ।
ਕੋਈ ਕਹੇ ਨਾ ਕਹੇ, ਕੁਛ ਵੀ ਹੈ ਚਾਹੇ, ਹਾਏ ਹਾਏ, ਜਦੋਂ ਤਾਂ ਕਿਸੇ ਦਾ ਨੁਕਸਾਨ ਹੋ ਜੇ ਉਦੋਂ ਤਾਂ ਨਗਰ ਦੇ ਵਿੱਚੋਂ ਲੋਕ ਕਹਿਣ ਲੱਗ ਜਾਂਦਾ, ਤੈਨੂੰ ਕੋਈ ਤੋੜ ਸੀ ਤਾਂ ਤੂੰ ਮੈਥੋਂ ਮੰਗ ਲਿਆ ਹੁੰਦਾ, ਅੱਜ ਮੈਨੂੰ ਲੋੜ ਸੀ ਤਾਂ ਕੋਈ ਬਾਂਹ ਨਹੀਂ ਫੜ ਰਿਹਾ। ਮੈਂ ਤਾਂ ਹੋਰੋਂ ਕਰੂੰਗੀ, ਜੇ ਨਾ ਕਿਸੇ ਪਾਸੇ ਪੈਸੇ ਮਿਲੇ, ਮੈਂ ਤਾਂ ਆਪਦੀ ਜਵਾਕੜੀ ਦਾ ਇਲਾਜ ਕਰਾਉਣ 'ਚ ਕੋਈ ਕਸਰ ਨਹੀਂ ਛੱਡਦੀ। ਮੈਂ ਤਾਂ ਆਪਦੇ ਸਰੀਰ ਦਾ ਇੱਕ ਅੰਗ ਕੱਟ ਕੇ ਵੇਚ ਦੂੰ, ਗੁਰਦਾ ਕੋਈ ਕਿਡਨੀ ਕੁਡਨੀ ਕੱਢ ਕੇ ਵੇਚ ਦੂੰ। ਪ੍ਰੀਤੋ ਕੋਲੇ ਜਾਂ ਮਿੰਦੋ ਕੋਲੇ ਜਾ ਕੇ ਆਉਂਗੀ, ਕੀ ਪਤਾ ਮਿਲ ਜਾਣ। ਮੈਨੂੰ ਤਾਂ ਐ ਸੀ, ਮੈਂ ਤਾਂ ਗੋਲੀਆਂ ਦੇ ਤੀਆਂ ਸੀ ਸਰਕਾਰੀ ਚੋਂ ਲਿਆ ਕੇ ਵੀ ਜਵਾਕੜੀ ਨੂੰ ਆਰਾਮ ਆ ਜੂਗਾ। ਹੁਣ ਤਾਂ ਮੇਰਾ ਦਿਲ ਕੰਮੀ ਜਾਂਦਾ, ਉਹ ਤਾਂ ਥੋੜ੍ਹੀ ਜਿਹੀ ਵੱਧ ਹੀ ਬਿਮਾਰ ਹੋਈ ਪਈ ਆ। ਕੀ ਕਰਾਂ ਹੁਣ, ਮੈਨੂੰ ਤਾਂ ਕੋਈ ਸਮਝ ਨਹੀਂ ਆਉਂਦੀ। ਨਾ ਵੇ ਰੱਬਾ, ਹਰ ਇੱਕ ਸਹਾਰਾ ਤਾਂ ਤੂੰ ਮੈਥੋਂ ਖੋਹਦਾ ਜਾਂਦਾ, ਹਰ ਇੱਕ ਸਹਾਰਾ ਤਾਂ ਤੂੰ ਮੈਥੋਂ ਖੋਹ ਰੱਖਿਆ। ਤੈਨੂੰ ਤਾਂ ਪਤਾ ਹੀ ਹੈ ਮੇਰੇ ਤਾਂ ਜਵਾਕ ਹੀ ਮੇਰਾ ਸਹਾਰਾ, ਉਹਨਾਂ ਦਾ ਨਾ ਕੁਛ ਦਿਖਾਇਆ ਕਰ। ਐਦੂ ਨੂੰ ਤਾਂ ਮੇਰਾ ਕੁਛ ਦੁਖਣ ਲੱਗ ਜੇ, ਪਰ ਮੇਰੇ ਬੱਚਿਆਂ ਦਾ ਨਾ ਰੱਬਾ ਕੁਛ ਵੀ ਦੁਖੇ। ਮੈਥੋਂ ਨਹੀਂ ਉਹਨਾਂ ਦਾ ਦਰਦ ਝੱਲਿਆ ਜਾਂਦਾ। ਕੀ ਕਰਾਂ ਮੈਂ ਰੱਬਾ, ਗਰੀਬ ਨੂੰ ਤੂੰ ਕੰਮ ਵੀ ਸੌਖਾ ਨਹੀਂ ਕਰਨ ਦਿੰਦਾ। ਕਹੇ ਜੀ ਕਿਸਮਤ ਲਿਖੀ ਹੈ ਮਾੜੀ। ਅੱਗੇ ਕੰਮ ਤਾਂ ਬੇਫਿਕਰ ਹੋ ਕੇ ਕਰ ਜਾਂਦੀ ਸੀ, ਕੀ ਕਰਾਂ ਮੈਂ ਅੱਜ ਜਵਾਕੜੀ ਨੂੰ। ਉਹਨੇ ਬਿਮਾਰ ਨੇ ਚਾਹ ਮੰਗੀ, ਮੈਂ ਉਹਨੂੰ ਉਹ ਵੀ ਨਾ ਦਿੱਤੀ, ਲਾਰਾ ਲਾ ਕੇ ਤੁਰਿਆ। ਹੋ ਹੋ, ਜੇ ਉਹਨੇ ਰੋਟੀ ਮੰਗੀ ਤਾਂ ਰੋਟੀ ਵੀ ਖਾਣ ਦਾ ਹੁਕਮ ਨਹੀਂ ਹੋਇਆ। ਮਿਲਦੀ ਤਾਂ ਕਹਿੰਦੇ ਉਹਨੂੰ ਹੈ ਜਿਹਦੇ ਕਰਮਾਂ 'ਚ ਹੁੰਦੀ ਹੈ। ਰੱਬਾ, ਜਿਹਦੇ ਦਰ 'ਤੇ ਲੋਕ ਮੰਗ ਤੇ ਆਉਂਦੇ ਆ, ਉਹ ਖਾਲੀ ਨਹੀਂ ਮੋੜ ਸਕਦਾ ਹੁੰਦਾ। ਕਹਿੰਦੇ ਹੁੰਦੇ ਜਿਹਦਾ ਦਿਲ ਦਰਿਆ ਹੋਵੇ। ਮੈਂ ਕਿ ਮੈਂ ਨਹੀਂ ਮੋੜ ਸਕਦੀ ਆਪਦੇ ਬੱਚਿਆਂ ਦੇ ਤੇ ਆਪਦੇ ਮੂੰਹ 'ਚੋਂ ਕੱਢ ਕੇ ਰੋਟੀ ਮੈਂ ਮੰਗਤੇ ਦੇ ਮੂੰਹ 'ਚ ਪਾ ਤੀ। ਪਰ ਰੱਬਾ, ਮੈਂ ਕਹਿੰਦੀ ਹਾਂ ਵੀ ਤੂੰ ਉਹਨਾਂ ਕੁ ਦੇ ਵੀ ਸਹੀ ਕਿ ਮੈਂ ਪੁੰਨਦਾਨ ਕਰ ਸਕਾਂ। ਅੱਛਾ, ਜਦੋਂ ਅਸੀਂ ਰੋਟੀ ਬਣਾਈ, ਸਾਡੇ ਕੋਲ ਦੋ ਰੋਟੀਆਂ ਦਾ ਆਟਾ, ਉਹ ਵੀ ਅੱਧਾ ਸੂੜ, ਉਸੇ ਨੇ ਮੈਂ ਰੋਟੀ ਬਣਾਈ ਤੇ ਉਹੀ ਮੰਗਤਾ ਲੈ ਗਿਆ। ਹੁਣ ਮੈਂ ਆਪਦੀ ਜਵਾਕੜੀ ਨੂੰ ਕੀ ਖਵਾਵਾਂ?
ਮਾਂ ਪਤਾ ਨਹੀਂ ਕਿੱਧਰ ਗਈ, ਹਾਏ ਮੇਰੇ ਤਾਂ ਸਿਰ ਪਾਟੀ ਜਾਂਦਾ, ਮੈਂ ਤਾਂ ਮਰ- ਮਾਂ ਪਤਾ ਨਹੀਂ ਕਿੱਧਰ ਗਈ ਆ, ਮੈਨੂੰ ਦਵਾਈ ਲਿਆ ਦੇ। ਮੈਂ ਤਾਂ ਮੈਂ ਤਾਂ ਐਂ ਲੱਗਦਾ ਮੈਂ ਮਰੂੰਗੀ, ਹਾਏ। ਉੱਤੋਂ ਹੱਡ ਪੈਰ ਇੰਨੇ ਦੁਖੀ ਜਾਂਦੇ ਆ। ਮਾਂ ਕਿੱਥੇ ਹੈਗੀ ਤੂੰ? ਆ ਜਾ ਛੇਤੀ। ਪਤਾ ਨਹੀਂ ਕਿੱਧਰ ਗਈ ਹੈਗੀ। ਇੱਕ ਤਾਂ ਕੰਮ ਹੀ ਨਹੀਂ ਲੋਟ ਆਉਂਦੇ, ਹਰ ਇੱਕ ਦੇ ਕੰਮਾਂ ਤੇ ਵਗ ਜਾਂਦੀ ਹੈਗੀ। ਮੈਂ ਇੱਥੇ ਭਾਵੇਂ ਮਰ ਜਾ, ਦਵਾਈ ਵੀ ਨਹੀਂ ਦਵਾਉਣ ਜੋਗਰੀ ਮੈਨੂੰ ਤਾਂ।
ਹਾਏ, ਮੈਂ ਤਾਂ ਪਾਣੀ ਦੀ ਤੇਹ ਬਾਹਲੀ ਲੱਗੀ ਆ, ਪੀਨੀ ਆ ਖੜੀ ਹੋ। ਆਏ ਹਾਏ ਮੰਮੀ, ਹਾਏ ਮਾਂ, ਪਾਣੀ ਪਿਆ ਦੇ। ਉਹ ਕਿਹੜਾ ਸੌਖੀ ਹੈਗੀ ਵਿਚਾਰੀ, ਉਹ ਵੀ ਲੋਕਾਂ ਦਾ ਕੰਮ ਹੀ ਕਰਨ ਗਈ ਆ। ਹਾਏ, ਚੱਕਰ ਆ ਗਿਆ।
ਪੀਂਦੀਆਂ ਨੇ। ਇੱਕ ਤਾਂ ਦਿਲ ਦੁਖੀ ਐ, ਉਹ ਜਵਾਕੜੀ ਘਰੇ ਵਿਚਾਰੀ ਬਿਮਾਰ ਪਈ ਐ, ਤੇ ਇੱਕ ਹੋ ਹੋ ਇੱਕ ਮਾਸ ਨਹੀਂ ਖਾਂਦੀਆਂ ਗੀਆਂ, ਬਾਹ ਨਹੀਂ ਸੋਡੇ ਆ। ਤੁਸੀਂ ਇੱਕ ਗਰੀਬ ਦੀ ਫਰਿਆਦ ਨਹੀਂ ਸੁਣ ਸਕਦੀਆਂ? ਮਿੰਨਤਾਂ ਕੱਢੇ। ਮੈਂ ਆਖਿਆ, ਕੁੜੇ ਮੈਨੂੰ ਪੈਸੇ ਦੇ ਦਿਓ, ਮੇਰੀ ਧੀ ਬਿਮਾਰ ਐ। ਕਹਿੰਦੀ ਪਹਿਲਾਂ ਸਾਰਾ ਕੰਮ ਕਰ, ਫਿਰ ਪੈਸੇ ਜਾਂਦੀ ਲੈ ਜੀ। ਮੈਂ ਤਾਂ ਅੱਕੀ ਥੱਕੀ ਪਈ ਆ। ਕੁੜੇ ਮੈਂ ਦਸ ਘਰਾਂ ਦਾ ਕੰਮ ਕਰਕੇ ਨਹੀਂ ਥੱਕੀ ਗੀ, ਤੁਸੀਂ ਘਰੇ ਬੈਠੀਆਂ ਏਸੀਆਂ 'ਚ ਹੀ ਥੱਕ ਜਾਂਦੀਆਂ। ਹੁਣ ਆਂਹਦੀ ਲੈ ਸਾਰਾ ਕੰਮ ਕਰਕੇ ਜਾ, ਤੈਨੂੰ ਫੇਰ ਜਾਂਦੀ ਨੂੰ ਪੈਸੇ ਦਿਓ। ਹੁਣ ਪੈਸੇ ਦੇ ਦੇ ਤਾਂ ਵੀ ਚੰਗਾ। ਉਹ ਜਵਾਕੜੀ ਨੂੰ ਬਿਮਾਰ ਨੂੰ ਘਰੇ ਛੱਡ ਕੇ ਆਈ ਆ। ਉਹ ਵਿਚਾਰੇ ਸੰਦੀਪ ਡਾਕਟਰ ਨੂੰ ਫੋਨ ਕਰਦੀ ਆ, ਜਾ ਕੇ ਕਰਾਉਣੀ ਆ ਫੋਨ, ਸਾਦੀ ਆ ਵਿਚਾਰੇ ਨੂੰ। ਨਹੀਂ ਉਹ ਤਾਂ ਖਰਸਰੇ ਵੀ ਨਹੀਂ ਜਾਂਦਾ ਵਿਚਾਰਾ ਪੈਸਿਆਂ ਪਿੱਛੇ। ਪਰ ਆਏ ਆ ਭਾਈ, ਹੁਣ ਪੈਸੇ ਤਾਂ ਅਗਲਾ ਚੱਜ ਦੀ ਦਵਾਈ, ਜਵਾਕੜੀ ਬਾਹਲੀ ਬਿਮਾਰ ਹੋਈ ਪਈ ਆ। ਹੁਣ ਮੈਨੂੰ ਤਾਂ ਐਂ ਡਰ ਲੱਗੀ ਜਾਂਦਾ, ਮੈਂ ਤਾਂ ਕਿਰ ਘਰੇ ਜਾਵਾਂ। ਕਿਹੜੇ ਕੰਮ ਨਹੀਂ, ਮੈਨੂੰ ਤਾਂ ਖਾ ਲਿਆ ਕੰਮਾਂ ਨੇ। ਨਾ ਵੇ ਰੱਬਾ, ਆ ਜ਼ਿੰਦਗੀ ਥੋੜੀ ਦੇ ਦੇ, ਪਰ ਗਰੀਬੀ ਨੂੰ ਤਾਂ ਬੰਦੇ ਨੂੰ ਤੂੰ ਦੇ ਹੀ ਨਾ। ਗਰੀਬੀ ਬਹੁਤ ਚੰਦਰੀ ਚੀਜ਼ ਹੈ। ਹੂੰ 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 ਪਤਾ ਨਹੀਂ ਕਿਹਦਾ ਕਿਹਦਾ ਮੂੰਹ ਦੇਖਣਾ ਪੈਂਦਾ। ਹੁਣ ਆਂਹਦੀ ਸਾਡਾ ਸਾਰਾ ਕੰਮ ਕਰਕੇ ਜਾ, ਫੇਰ ਕਹਿੰਦੇ ਤੈਨੂੰ ਪੈਸੇ ਦੇਵਾਂਗੇ। ਲੈ ਮੈਂ ਜਦੋਂ ਆਈ ਕਹਤਾ ਭਾਈ ਮੇਰੀ ਜਵਾਕੜੀ ਬਿਮਾਰ ਹੈ, ਉਹ ਵਿਚਾਰੀ ਦਾ ਘਰੇ ਜਵਾਕੜੀ ਦਾ ਪਤਾ ਨਹੀਂ ਕੀ ਹਾਲ ਹੋਊਗਾ। ਮੈਨੂੰ ਤਾਂ ਐ ਸੰਸਾ ਲੱਗਿਆ ਪਿਆ ਵੀ ਮੈਂ ਕੰਮ ਦਾ ਕੀ ਹੈ, ਮੈਂ ਕੰਮ ਫੇਰ ਕਰਨ ਆ ਜਾਊਂਗੀ। ਹੁਣ ਇੱਕ ਦਿਮਾਗ ਤਾਂ ਉੱਧਰ ਪਿਆ ਸਾਰਾ ਜਵਾਕੜੀ 'ਚ ਵਿਚਾਰੀ 'ਚ, ਵੀ ਜਾਂਦੀ ਨੂੰ ਪਤਾ ਨਹੀਂ ਕੀ ਹਾਲ ਹੋਊਗਾ। ਕਰਦੇ ਨਹੀਂ ਕੰਮ ਮਨਾ, ਕੋਈ ਨਹੀਂ, ਚੱਲ ਜਿੰਨਾ ਚੱਲ ਕੋਈ ਨਹੀਂ ਮਨਾ, ਜਿੰਨਾ ਕਰਮਾਂ 'ਚ ਲਿਖਿਆ ਹੈਗਾ ਢੋਲਾ ਘੱਟੇ।
ਕਰਨਾ ਹੀ ਪੈਣਾ ਇਹ ਤਾਂ। ਚੱਲ ਕੋਈ ਨਹੀਂ, ਕਦੇ ਗਾਹਾਂ ਵਾਲੇ ਜਨਮ 'ਚ ਮੈਂ ਕਿਸੇ ਤੇ ਹੁਕਮ ਚਲਾਇਆ ਹੋਊਗਾ, ਤਾਂ ਹੀ ਇੰਨੇ ਘੱਟੇ ਢੋਣੇ ਪੈਂਦੇ ਆ। ਵੀਰ ਲੋਕਾਂ ਦੀਆਂ ਤਾਂ ਚਿਹੜਾਂ ਹੁੰਦੀਆਂ ਨਗੀਆਂ, ਇਹ ਲੋਕ ਤਾਂ ਬੰਦੇ ਨੂੰ ਕਿਸੇ ਪਾਸੇ ਨਹੀਂ ਛੱਡਦੇ। ਜੇ ਕੋਈ ਵਿਹਲਾ ਤੁਰਿਆ ਫਿਰਦਾ ਉਹਦਾ ਵੀ ਲੋਕ ਖਹਿੜਾ ਨਹੀਂ ਛੱਡਦੇ, ਜੇ ਕੋਈ ਕੰਮ ਕਰਦਾ ਉਹਦਾ ਵੀ ਖਹਿੜਾ ਨਹੀਂ ਛੱਡਦੇ। ਪਰ ਇੱਕ ਗੱਲ ਸੱਚੀ ਕਹੀ ਹੈ ਕਿਸੇ ਨੇ, ਬੰਦਾ ਮਿਹਨਤ ਕਰਕੇ ਖਾਵੇ ਉਹ ਕਹੇ ਜੀ ਵੀ ਹੋਵੇ, ਹੱਕ ਸੱਚ ਦਾ ਖਾਓ, ਕਿਸੇ ਨਾਲ ਠੱਗੀ ਨਾ ਮਾਰੋ, ਉਹ ਮਾੜੀ ਹੁੰਦੀ ਹੈਗੀ। ਉਹ ਲੋਕਾਂ ਦੀਆਂ ਚਿਹੜਾਂ ਹੁੰਦੀਆਂ ਨਗੀਆਂ। ਜਿਹੜਾ ਬੰਦਾ ਆਪਦੀ ਮਿਹਨਤ ਕਰਦਾ ਗਾ ਉਹਦੇ ਵਿੱਚ ਕੀ ਝੇੜ ਕਰਨ ਵਾਲੀ ਗੱਲ ਹੁੰਦੀ ਹੈ। ਚੱਲ ਆਪਦੀ ਮਿਹਨਤ ਕਰਕੇ ਖਾਈ ਦੀ ਆ। ਹੁਣ ਐ ਸੰਸਾ ਲੱਗਿਆ ਪਿਆ ਬੂ ਇਹਨਾਂ ਦਾ ਕੰਮ ਤਾਂ ਨਿਬੜਨ 'ਚ ਹੀ ਨਹੀਂ ਆਉਂਦਾ, ਬੂ ਇਹਨਾਂ ਦਾ ਤਾਂ ਬਾਹਲਾ ਕੰਮ ਆ। ਕੀ ਆਪਦੇ ਘਰ ਦੀ ਗਰੀਬੀ ਪਿੱਛੇ ਉਹ ਕਿਹੜਾ ਕੰਮ ਆ ਜਿਹੜਾ ਇਹਨਾਂ ਦੇ ਘਰ ਦਾ ਮੈਨੂੰ ਕਰਨਾ ਨਹੀਂ ਪੈਂਦਾ ਵਾ। ਆਏ ਨਹੀਂ ਸੋਚਦੀਆਂ ਵੀ ਬਰਾਬਰ ਦੀ ਸਰੀਕਣੀ ਆ, ਚੀਜ਼ ਮੰਗਣ ਆ ਗਈ ਤੇ ਭੱਜ ਕੇ ਦੇ ਦੇਗੇ। ਕੋਈ ਨਹੀਂ ਕੁੜੇ, ਐਂ ਸੋਚ ਲਿਆ ਕਰੋ ਵੀ ਕਦੇ ਇਹਦੇ ਤੇ ਵੀ ਦਿਨ ਚੰਗੇ ਆ ਜਾਣਗੇ, ਸਦਾ ਤਾਂ ਨਹੀਂ ਬੰਦੇ ਤੇ ਦਿਨ ਮਾੜੇ ਰਹਿੰਦੇ ਹੁੰਦੇ। ਮੇਰੇ ਤੇ ਵੀ ਦਿਨ ਚੰਗੇ ਆ ਜਾਣਗੇ, ਕੋਈ ਨਹੀਂ, ਬਥੇਰਾ ਚੰਗੇ ਆ ਜਾਣਗੇ।